ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਵੇਲੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਭਾਈ ਮੱਖਣ ਸ਼ਾਹ ਲੁਬਾਣੇ ਦੀ ਬੇਨਤੀ ਕਰਨ ਤੇ ਤੇ ਸਮੂਹ ਸੰਗਤਾਂ ਦੀ ਬੇਨਤੀ ਕਰਨ ਤੇ ਤਖਤ ਤੇ ਸੁਭਾਏਮਾਨ ਹੋਏ, ਭਾਵ ਗੁਰਤਾ ਗੱਦੀ ਤੇ ਸੁਭਾਏਮਾਨ ਹੋ ਕੇ ਸਿੱਖ ਸੰਗਤਾਂ ਨੂੰ ਉਪਦੇਸ਼ ਦੇਣ ਲਈ ਬਾਬਾ ਬਕਾਲਾ ਸਾਹਿਬ ਦੀ ਧਰਤੀ ਤੇ ਸੁਭਾਏਮਾਨ ਹੋਏ। ਵੱਡੀ ਗਿਣਤੀ ਸਿੱਖ ਸੰਗਤਾਂ ਸੱਚੇ ਪਾਤਸ਼ਾਹ ਦੇ ਦਰਸ਼ਨ ਦੀਦਾਰ ਕਰਨ ਆਉਣ ਲੱਗੀਆਂ ਤੇ ਵੱਧ ਤੋਂ ਵੱਧ ਭੇਟਾਵਾਂ, ਬਸਤਰ, ਧਨ, ਦੌਲਤ, ਮੋਹਰਾਂ ਆਦਿਕ ਭੇਟ ਵੀ ਕਰਦੀਆਂ ਨੇ, ਕਿਉਂਕਿ ਲੰਮੇ ਅਰਸੇ ਤੋਂ ਬਾਅਦ ਸੰਗਤਾਂ ਦੇ ਵਿੱਚ ਇਹ ਜਾਗਰਤੀ ਆਈ ਸੀ ਵੀ ਅਸਲੀ ਗੁਰੂ ਕੌਣ ਹੈ। ਬਕਾਲਾ ਸਾਹਿਬ ਦੀ ਧਰਤੀ ਤੇ ਪਹਿਲੋਂ 22 ਮੰਜੀਆਂ ਡਾਹ ਕੇ ਪਖੰਡੀ ਲੋਕ, ਕਰਮਕਾਂਡੀ ਲੋਕ ਆਪਣੇ ਆਪ ਨੂੰ ਗੁਰੂ ਸਾਬਤ ਕਰਨਾ ਚਾਹੁੰਦੇ ਸਨ, ਪਰ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਅੱਜ ਪ੍ਰਗਟ ਹੋ ਗਏ ਸਨ। ਸੰਗਤਾਂ ਤੋਂ ਖੁਸ਼ੀ ਨਹੀਂ ਸੀ ਚੁੱਕੀ ਜਾਂਦੀ। ਬਹੁਤਾਤ ਗਿਣਤੀ ਵਿੱਚ ਸੰਗਤਾਂ ਆਉਣ ਲੱਗੀਆਂ, ਮਾਇਆ ਦੇ ਧਨ ਦੌਲਤ ਢੇਰ ਲੱਗ ਗਏ ਨੇ। ਸ਼ਾਮ ਤੱਕ ਸੰਗਤਾਂ ਦਰਸ਼ਨ ਦੀਦਾਰ ਕਰਦੀਆਂ ਰਹੀਆਂ, ਪਰ ਦੂਸਰੇ ਪਾਸੇ ਸੋਢੀਆਂ ਦੇ ਮਨ ਵਿੱਚ ਬੜੀ ਈਰਖਾ ਜਾਗੀ ਹੈ। ਇਹ ਸਾਰਾ ਕੁਝ ਦੇਖ ਕੇ ਸੜ ਵਲ ਗਏ। ਗੁਰੂ ਤੇਗ ਬਹਾਦਰ ਸਾਹਿਬ ਦੇ ਅੱਗੇ ਧਨ ਦਾ ਢੇਰ ਲੱਗਿਆ ਦੇਖ ਕੇ ਬਹੁਤ ਹੀ ਔਖੇ ਹੋਏ। ਉਹ ਵਿਉਂਤ ਬਣਾਉਣ ਲੱਗੇ, ਕਿਵੇਂ ਨਾ ਕਿਵੇਂ ਗੁਰੂ ਸਾਹਿਬ ਤੋਂ ਧਨ ਵੀ ਖੋਹਿਆ ਜਾਵੇ ਔਰ ਇਹਨਾਂ ਨੂੰ ਡਰਾਇਆ ਤੇ ਧਮਕਾਇਆ ਵੀ ਜਾਵੇ ਕਿ ਗੁਰਤਾ ਗੱਦੀ ਲਾ ਕੇ ਨਾ ਬੈਠਣ। ਇੱਦਾਂ ਸਲਾਹ ਕਰਕੇ ਉਹ ਧੀਰਮੱਲ ਕੋਲ ਗਏ। ਧੀਰਮੱਲ ਨੂੰ ਸਾਰੀ ਗੱਲ ਦੱਸੀ ਕਿ ਤੁਸੀਂ ਗੁਰੂ ਹਰਰਾਏ ਸਾਹਿਬ ਦੇ ਭਰਾ ਹੋ, ਗੁਰੂ ਤੁਸੀਂ ਹੋ, ਪਰ ਗੁਰੂ ਤੇਗ ਬਹਾਦਰ ਸਾਹਿਬ ਇੱਕ ਪਰਦੇਸੀ ਸਿੱਖ ਮੱਖਣ ਸ਼ਾਹ ਲੁਬਾਣੇ ਦੇ ਕਹਿਣ ਤੇ ਬਾਹਰ ਗੁਰੂ ਬਣ ਕੇ ਬੈਠ ਗਏ ਨੇ। ਦੇਖੋ, ਉਹਨਾਂ ਕੋਲੇ ਕਿੰਨਾ ਧਨ ਆ ਗਿਆ, ਕਿੰਨੀਆਂ ਵਸਤੂਆਂ ਆ ਗਈਆਂ। ਇੱਦਾਂ ਤੇ ਉਹ ਜਗਤ ਪ੍ਰਸਿੱਧ ਹੋ ਜਾਣਗੇ, ਮਸੰਦ ਰੱਖ ਲੈਣਗੇ, ਵੱਡੇ ਵੱਡੇ ਉਹ ਜਿਹੜੇ ਕਾਰਜ ਕਰਨਗੇ, ਉਹਨਾਂ ਦੀ ਜੈ ਜੈਕਾਰ ਹੋਣ ਲੱਗੀ, ਆਪਾਂ ਨੂੰ ਕਿਹਨੇ ਪੁੱਛਣਾ? ਇਹ ਸੁਣ ਕੇ ਧੀਰਮੱਲ ਨੂੰ ਵੀ ਦੁੱਖ ਹੋਇਆ। ਧੀਰਮੱਲ ਦੇ ਕੋਲ ਇੱਕ ਸੀਹੇ ਨਾਂ ਦਾ ਮਸੰਦ ਸੀ, ਜਿਹੜਾ ਬੜਾ ਦੁਸ਼ਟ ਬੰਦਾ ਸੀ, ਉਹਨੂੰ ਬਹੁਤ ਅੱਗ ਲੱਗੀ ਹੈ। ਉਹ ਬੜੀ ਈਰਖਾ ਕਰਦਾ ਸੀ ਸਤਿਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ। ਉਹ ਧੀਰਮੱਲ ਨੂੰ ਕਹਿੰਦਾ, ਮੈਨੂੰ ਆਗਿਆ ਦਿਓ, ਮੈਂ ਗੁਰੂ ਸਾਹਿਬ ਨੂੰ ਜਾ ਕੇ ਸੋਧ ਦਿੰਨਾ, ਭਾਵ ਮੈਂ ਗੁਰੂ ਸਾਹਿਬ ਦੇ ਜਾ ਕੇ ਗੋਲੀ ਮਾਰਦਾ, ਕੰਮ ਹੀ ਮੁਕਾ ਦਿੰਨਾ, ਉਹਨਾਂ ਨੂੰ ਖਤਮ ਹੀ ਕਰ ਦਿੰਨਾ। ਧੀਰਮੱਲ ਨੇ ਇੱਕ ਵਾਰੀ ਕਿਹਾ, ਨਹੀਂ, ਫਿਰ ਵੀ ਉਹ ਮੇਰੇ ਚਾਚਾ ਜੀ ਲੱਗਦੇ ਨੇ, ਸਨਮਾਨਯੋਗ ਨੇ, ਆਪਾਂ ਨੂੰ ਉਹਨਾਂ ਨੂੰ ਮਾਰਨਾ ਨਹੀਂ ਚਾਹੀਦਾ, ਪਰ ਆਪਾਂ ਉਹਨਾਂ ਤੋਂ ਧਨ ਜ਼ਰੂਰ ਲੈਣਾ ਹੈ। ਇਹ ਸਲਾਹ ਬਣਾ ਕੇ ਸੀਹਾ ਮਸੰਦ ਕਹਿੰਦਾ, ਮਾਰਨਾ ਮੇਰਾ ਕੰਮ ਹੈ, ਧਨ ਲੈਣਾ ਤੁਹਾਡਾ ਕੰਮ ਹੈ। ਸੀਹਾ ਮਸੰਦ ਆਪਣੇ 10, 15, 20 ਕੁ ਗੁੰਡੇ ਲੈ ਕੇ ਗੁਰੂ ਤੇਗ ਬਹਾਦਰ ਸਾਹਿਬ ਦੀ ਸੂਹ ਲੈ ਕੇ ਵੀ ਘਰ ਵਿੱਚ ਇਕੱਲੇ ਹਨ। ਮੱਖਣ ਸ਼ਾਹ ਲੁਬਾਣਾ ਆਪਣੇ ਡੇਰੇ ਗਿਆ ਹੋਇਆ ਸੀ। ਉਹ ਆਪਣੇ ਗੁੰਡਿਆਂ ਨੂੰ ਲੈ ਕੇ ਗੁਰੂ ਤੇਗ ਬਹਾਦਰ ਸਾਹਿਬ ਦੇ ਘਰ ਪਹੁੰਚਿਆ। ਸਭ ਤੋਂ ਪਹਿਲਾਂ ਉਹਨਾਂ ਰਿਵਾਲਵਰ ਕੱਢ ਕੇ ਸੱਚੇ ਪਾਤਸ਼ਾਹ ਜੀ ਦੇ ਪਵਿੱਤਰ ਮਸਤਕ ਉੱਪਰ ਗੋਲੀ ਮਾਰੀ ਹੈ, ਜੋ ਸੱਚੇ ਪਾਤਸ਼ਾਹ ਦੇ ਪਵਿੱਤਰ ਚੰਨ ਵਰਗੇ ਮੱਥੇ ਨੂੰ ਸਪਰਸ਼ ਕਰਦੀ ਹੋਈ ਪਾਰ ਲੰਘ ਗਈ ਹੈ, ਭਾਵ ਕੋਲ ਦੀ ਲੰਘ ਗਈ, ਥੋੜ੍ਹਾ ਜਿਹਾ ਮਾਸ ਜਿਹੜਾ ਸੀ ਉਧੜ ਗਿਆ ਤੇ ਲਹੂ ਵੀ ਜਿਹੜਾ ਸੀ ਉਹ ਸਿਮ ਆਇਆ ਹੈ। ਪਰ ਸਤਿਗੁਰੂ ਤਿਆਗ ਦੀ ਮੂਰਤ ਨੇ, ਟਿਕਾਉ ਦੀ ਮੂਰਤ ਨੇ, ਮਹਾਰਾਜ ਮੁਖ ਚੋਂ ਕੁਛ ਨਹੀਂ ਬੋਲੇ। ਇਹ ਜ਼ਰੂਰ ਕਿਹਾ, ਤੇਰਾ ਭਲਾ ਹੋਵੇ। ਤੇ ਇੰਨੇ ਨੂੰ ਜਿਹੜੇ ਸਿੱਖ ਸਨ, ਉਹਨਾਂ ਨੂੰ ਸੀਹੇ ਮਸੰਦ ਦੇ ਗੁੰਡਿਆਂ ਨੇ ਜਾਂ ਬੰਦਿਆਂ ਨੇ ਕੁੱਟਣਾ ਸ਼ੁਰੂ ਕੀਤਾ।
ਗੱਲ ਕੀ, ਗੁਰੂ ਸਾਹਿਬ ਦੇ ਘਰ ਵਿੱਚੋਂ ਸਾਰੀਆਂ ਵਸਤੂਆਂ ਚੁੱਕ ਕੇ ਲੈ ਗਏ, ਸਾਰਾ ਸਾਜੋ ਸਮਾਨ ਚੁੱਕ ਕੇ ਲੈ ਗਏ। ਬਹੁਤ ਜ਼ਿਆਦਾ ਅੱਤਿਆਚਾਰ ਕੀਤਾ ਹੈ, ਪਰ ਗੁਰੂ ਸਾਹਿਬ ਨੇ ਉਹਨਾਂ ਨੂੰ ਕੋਈ ਮਾੜਾ ਸ਼ਬਦ ਨਹੀਂ ਕਿਹਾ ਹੈ। ਧੀਰਮਲ ਕੋਲ ਸਾਰੀਆਂ ਵਸਤੂਆਂ ਰੱਖ ਦਿੱਤੀਆਂ। ਧੀਰਮਲ ਬੜਾ ਪ੍ਰਸੰਨ ਹੈ। ਸੀਹਾ ਮਸੰਦ ਕਹਿੰਦਾ, ਮੈਂ ਗੁਰੂ ਸਾਹਿਬ ਦੇ ਗੋਲੀ ਮਾਰ ਦਿੱਤੀ ਹੈ, ਪਰ ਸੁਭਾਵਿਕ ਬਚ ਗਏ ਔਰ ਮੈਂ ਡਰਾ ਵੀ ਆਇਆ ਵੀ ਅੱਗੇ ਤੋਂ ਤੁਸੀਂ ਗੁਰੂ ਬਣ ਕੇ ਨਾ ਬੈਠਿਓ। ਹੁਣ ਨਹੀਂ ਗੁਰੂ ਤੇਗ ਬਹਾਦਰ ਸਾਹਿਬ ਗੁਰੂ ਬਣ ਕੇ ਬੈਠਦੇ ਹੈਗੇ। ਇੱਦਾਂ ਬਹੁਤ ਅੱਤਿਆਚਾਰ ਕੀਤੇ, ਪਰ ਜਦੋਂ ਇਹ ਗੱਲ ਦਾ ਪਤਾ ਮੱਖਣ ਸ਼ਾਹ ਲੁਬਾਣੇ ਨੂੰ ਲੱਗਿਆ ਤੇ ਮੱਖਣ ਸ਼ਾਹ ਲੁਬਾਣਾ ਆਪਣੇ 500 ਸਿਪਾਹੀਆਂ ਨੂੰ ਲੈ ਕੇ ਧੀਰਮਲ ਦੇ ਘਰ ਪਹੁੰਚਿਆ। ਚੰਗੀ ਤਰ੍ਹਾਂ ਸੋਧਾ ਲਾਇਆ। ਉਹਨੇ ਸੀਹੇ ਮਸੰਦ ਦੀਆਂ ਮੁਸ਼ਕਾਂ ਬੰਨ੍ਹ ਲਈਆਂ ਤੇ ਬੰਨ੍ਹ ਕੇ ਤੇ ਸਾਰਾ ਸਮਾਨ ਗੁਰੂ ਤੇਗ ਬਹਾਦਰ ਸਾਹਿਬ ਦੇ ਘਰ ਵਿਖੇ ਉਹ ਲਿਜਾ ਕੇ ਫੇਰ ਪਹੁੰਚਾਇਆ ਤੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੂੰ ਸਾਰੀ ਗੱਲਬਾਤ ਦੱਸੀ ਹੈ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ, ਭਾਈ ਠੀਕ ਹੈ, ਬਦਲਾ ਲੈਣਾ ਜਾਇਜ਼ ਹੈ, ਪਰ ਇਹਨਾਂ ਦੁਸ਼ਟਾਂ ਨਾਲ ਕਿੱਥੇ ਕਿੱਥੇ ਲੜੋਗੇ? ਇਹ ਦੁਸ਼ਟ ਬੰਦੇ ਹੈ, ਇਹਨਾਂ ਦਾ ਭਲਾ ਹੋਵੇ, ਕੋਈ ਗੱਲ ਨਹੀਂ, ਇਹ ਮੰਗਦੇ ਹੀ ਰਹਿਣਗੇ, ਇਹ ਚੋਰੀ ਕਰਦੇ ਰਹਿਣਗੇ, ਇਹ ਇੱਦਾਂ ਦੇ ਰਹਿਣਗੇ। ਇਸ ਕਰਕੇ ਸਾਰਾ ਸਮਾਨ ਇਹਨਾਂ ਦਾ ਵਾਪਸ ਕਰ ਦਿਓ। ਗੁਰੂ ਤੇਗ ਬਹਾਦਰ ਸਾਹਿਬ ਨੇ ਫਿਰ ਵੀ ਉਹਨਾਂ ਦਾ ਭਲਾ ਕੀਤਾ, ਪਰ ਇਹ ਲੋਕ ਫਿਰ ਵੀ ਇੱਦਾਂ ਗੋਲੀਆਂ ਚਲਾਉਂਦੇ ਰਹੇ। ਸੋ ਇੱਦਾਂ ਦੇ ਜਿਹੜੇ ਲੋਕ ਨੇ, ਉਹ ਅੱਜ ਵੀ ਪ੍ਰਚਲਿਤ ਨੇ। ਜੇ ਤੁਸੀਂ ਕਿਸੇ ਦਾ ਭਲਾ ਕਰਦੇ ਹੋ ਤੇ ਲੋਕ ਉਹਦਾ ਉਲਟਾ ਸੋਚਦੇ ਹਨ। ਸੋ ਇੱਦਾਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਉੱਪਰ ਸੀਹੇ ਮਸੰਦ ਧੀਰਮਲ ਵਰਗਿਆਂ ਨੇ ਗੋਲੀਆਂ ਚਲਾ ਕੇ ਅੱਤਿਆਚਾਰ ਵੀ ਕੀਤੇ, ਪਰ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਫਿਰ ਵੀ ਚੜ੍ਹਦੀ ਕਲਾ ਵਿੱਚ ਰਹੇ ਨੇ। ਸੋ ਇੱਦਾਂ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਕਸ਼ਟ ਸਹਾਰਦੇ ਹੋਏ ਗੁਰਸਿੱਖੀ ਜੀਵਨ ਨੂੰ ਅੱਗੇ ਤੋਰਨ ਦਾ ਯਤਨ ਕੀਤਾ ਹੈ। ਵੀਡੀਓ ਚੰਗੀ ਲੱਗੀ ਤੇ ਸ਼ੇਅਰ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।